ਫਿਲੌਰ ਹਲਕੇ ਦੇ ਪਿੰਡ ਪੱਦੀ ਖਾਲਸਾ ਦੇ ਵਾਸੀ ਸੰਜੀਵ ਕੁਮਾਰ ਵੱਲੋਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਗੁਰੂ ਰਵਿਦਾਸ ਤੇ ਸੰਤ ਨਿਰੰਜਨ ਦਾਸ ਡੇਰਾ ਬੱਲਾਂ ਬਾਰੇ ਅਪਸ਼ਬਦ ਬੋਲ ਕੇ ਪਾਈ ਗਈ ਸੀ, ਜਿਸ ਵਿੱਚ ਉਸ ਵੱਲੋਂ ਬਹੁਤ ਗਾਲੀ ਗਲੋਚ ਕੀਤਾ ਗਿਆ ਸੀ, ਜਿਸ ਨੂੰ ਲੈ ਕੇ ਰਵਿਦਾਸੀਆ ਭਾਈਚਾਰੇ ਵਿੱਚ ਬਹੁਤ ਰੋਸ ਫੈਲ ਗਿਆ। ਇਸ ਸਬੰਧੀ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਫਿਲੌਰ ਤੇ ਰਾਜਨੀਤਿਕ, ਧਾਰਮਿਕ ਤੇ ਸਮਾਜਿਕ ਆਗੂਆਂ ਵੱਲੋਂ ਡੀਐਸਪੀ ਫਿਲੌਰ ਨੂੰ ਮਿਲੇ ਤੇ ਸੰਜੀਵ ਕੁਮਾਰ ਖਿਲਾਫ ਪਰਚਾ ਦਰਜ ਕਰਨ ਦੀ ਮੰਗ ਕੀਤੀ।
ਜਿਹੜੇ ਆ ਸਭਾਵਾਂ ਸ਼੍ਰੀ ਰਵਿਦਾਸ ਮਹਾਰਾਜ ਇਕੱਠੀਆਂ ਹੋਈਆਂ।
ਜੋ ਪੱਦੀ ਖਾਲ
ਹੈ
ਰਵਿਦਾਸ ਮਹਾਰਾਜ ਦੇ ਖਿਲਾਫ ਅਪਸ਼ਬਦ ਬੋਲੇ ਅਤੇ ਸੰਤ ਨਿਰੰਜਨ ਦਾਸ ਜੀ ਸੱਚਖੰਡ ਡੇਰਾ ਬੱਲਾਂ ਦੇ ਖਿਲਾਫ ਅਪਸ਼ਬਦ ਬੋਲੇ।
ਉਹ ਸਾਰੀ ਕੌਮ ਦੀ ਖਾਤਰ
ਹੈ। ਇਸ ਕਰਕੇ ਸਾਰੇ ਬੰਦੇ ਅੱਜ ਇਕੱਠੇ ਹੋਏ ਸੀ। ਉਹਦੇ ਜਿਹੜਾ ਵਿਰੁੱਧ ਦਾ ਮੁਕੱਦਮਾ ਕੀਤਾ ਜਾਵੇ, ਉਹਦੇ ਵਿਰੁੱਧ ਕਾਰਵਾਈ ਕੀਤੀ ਜਾਵੇ। ਇਹਦੇ ਨਾਲ ਸਾਰੀ ਕੌਮ ਨੂੰ ਦੇਸ਼
ਦੇ ਵਿੱਚ ਅਤੇ ਇੱਥੇ ਸਾਰੀ ਕੌਮ ਦੇ ਦਿਲਾਂ ਨੂੰ ਠੇਸ ਪਹੁੰਚੀ ਆ। ਇਹਨੂੰ ਪਹਿਲ ਦੇ ਆਧਾਰ ਤੇ ਸਰਕਾਰ ਨੂੰ,
ਪੁਲਿਸ ਪ੍ਰਸ਼ਾਸਨ ਨੂੰ ਲੈਣਾ ਚਾਹੀਦਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਤਾਂ ਕਿ ਕੋਈ ਵੀ ਗਾਹਾਂ ਜਾਂ ਕੋਈ ਵੀ ਕਿਸੇ ਕੌਮ ਦੇ ਖਿਲਾਫ ਜਾਂ ਧਰਮ ਗੁਰੂ ਦੇ ਖਿਲਾਫ ਜਾਂ ਮਹਾਰਾਜ ਦੇ ਖਿਲਾਫ ਨਾ ਬੋਲ ਸਕੇ। ਵੱਡਾ ਸੰਕੇਤ ਇਹ ਹੈ ਵੀ
ਸਭ ਤੋਂ ਵੱਧ ਵਿਰੁੱਧ ਜਾਣੀ ਸਖਤ ਕਾਰਵਾਈ ਕਰਨੀ ਚਾਹੀਦੀ।
ਤਹਿਸੀਲ ਫਿਲੌਰ ਦੀਆਂ ਉਹਨਾਂ ਦੇ ਜ਼ਿੰਮੇਵਾਰ ਆਗੂ ਜਿਹੜੇ ਆ, ਉਹ ਅੱਜ ਡਿਪਟੀ ਸਾਹਿਬ ਨੂੰ ਇੱਕ ਮੈਮੋਰੰਡਮ
ਦੇਣ ਆਏ ਸੀ, ਜਿਹੜਾ ਰਾਤ ਦਾ ਹੀ ਇੱਕ ਮਾਮਲਾ ਭਖਿਆ।
ਸੰਜੀਵ ਕੁਮਾਰ ਬੰਟੀ, ਜਿਹੜਾ ਮੱਖਣ ਰਾਮ ਪੱਦੀ ਖਾਲਸਾ ਦਾ ਪੁੱਤਰ ਹੈ ਔਰ ਰੋਮ ਇਟਲੀ 'ਚ ਰਹਿ
ਰਿਹਾ ਆ, ਉਹਨੇ ਇੱਕ ਵੀਡੀਓ ਵਾਇਰਲ
ਕੇ ਜਿੱਥੇ ਸ੍ਰੀ ਗੁਰਦਾਸ ਜੀ ਦੇ ਖਿਲਾਫ ਜਿਹੜੀ
ਕੀਤੀ ਔਰ ਗਾਲੀ ਗਲੋਚ ਕੀਤੀ, ਉੱਥੇ ਰਵਿਦਾਸੀਆ ਧਰਮ ਦੇ ਗੁਰੂ ਸੰਤ ਨਿਰੰਜਣ ਦਾਸ ਮਹਾਰਾਜ ਬਾਰੇ ਵੀ
ਸ਼ਬਦ ਬੋਲੇ ਆ ਔਰ ਨਾਲ ਹੀ ਉਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਆ। ਇਹਦੇ ਨਾਲ ਪੂਰੇ ਵਿਸ਼ਵ ਭਰ ਦੀਆਂ ਜਿਹੜੀਆਂ ਗੁਰਦਾਸ ਨਾਮ ਲੇਵਾ ਸੰਗਤਾਂ ਆ, ਉਹਨਾਂ ਦੇ ਵਿੱਚ ਰੋਸ ਸੀਗਾ ਔਰ ਅਸੀਂ ਅੱਜ ਸੰਕੇਤਕ ਤੌਰ ਤੇ ਜਿਹੜਾ ਇੱਥੇ ਇਕੱਠੇ ਹੋ ਕੇ ਇੱਕ ਡੈਮੋਨਸਟ੍ਰੇਸ਼ਨ ਜਿਹੜਾ ਇਹ ਕੀਤਾ ਔਰ ਸਰਕਾਰ ਨੂੰ ਚੇਤਾਵਨੀ ਦਿੱਤੀ ਕਿ ਦੋਸ਼ੀ ਦੇ ਖਿਲਾਫ ਤੁਰੰਤ ਜਿਹੜਾ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇਹਦੀ ਨਾ ਕਰਨ ਦੀ ਸੂਰਤ ਦੇ ਵਿੱਚ ਜਿਹੜਾ ਅਸੀਂ ਦੇਸ਼ ਵਿਆਪੀ ਅੰਦੋਲਨ ਆਰੰਭਣ ਦੀ ਗੱਲ ਕਹੀ ਆ ਔਰ ਮੈਨੂੰ ਆਸ ਆ ਕਿ ਸਰਕਾਰ ਸਾਡੀ ਗੱਲ ਤੇ ਗੌਰ ਕਰਦੇ ਹੋਏ ਤੁਰੰਤ ਮੁਕੱਦਮਾ ਦਰਜ ਕਰੇਗੀ ਔਰ ਸਖਤ ਤੋਂ ਸਖਤ ਕਾਰਵਾਈ ਕਰੇਗੀ।
ਉਹ ਕਿਹੜੀ ਕਮਿਊਨਿਟੀ ਚੋਂ ਆ ਜਿਹੜਾ?
ਉਹ ਰਵਿਦਾਸੀਆ ਕਮਿਊਨਿਟੀ ਚੋਂ, ਕੈਲੇ ਪਰਿਵਾਰ ਚੋਂ ਆ, ਪਰ ਉਹ ਮਾਨਸਿਕ ਤੌਰ ਤੇ ਸਾਨੂੰ ਜਿਹੜਾ ਉਹਦਾ ਸੰਤੁਲਨ ਸਹੀ ਨਹੀਂ ਲੱਗਦਾ, ਜਿਹੜਾ ਉਹ ਇਹੋ ਜਿਹੇ ਅਪਸ਼ਬਦ ਬੋਲ ਰਿਹਾ। ਕੋਈ ਵੀ ਸਾਡੇ ਸਮਾਜ ਦਾ ਵਿਅਕਤੀ ਆਪਣੇ ਗੁਰੂ ਦੇ ਖਿਲਾਫ ਕਦੀ ਅਪਸ਼ਬਦ ਨਹੀਂ ਬੋਲ ਸਕਦਾ ਔਰ ਇਹੋ ਜਿਹੇ ਅਪਸ਼ਬਦ ਬੋਲੇ ਤਾਂ ਇਹ ਬੜੀ ਮੰਦਭਾਗੀ ਘਟਨਾ ਆ।
ਹੁਣ ਤੁਸੀਂ ਡੀਐਸਪੀ ਸਾਹਿਬ ਨੂੰ ਮਿਲੇ, ਕੀ ਉਹਨਾਂ ਨੇ ਕਿਹਾ?
ਅਸੀਂ ਇੱਕ ਮੈਮੋਰੰਡਮ ਦਿੱਤਾ ਕਿ ਦੋਸ਼ੀ ਦੇ ਖਿਲਾਫ ਤੁਰੰਤ ਇੱਕ ਮੁਕੱਦਮਾ ਦਰਜ ਕਰਕੇ ਜੋ ਬਣਦੀ ਕਾਰਵਾਈ ਉਹ ਕੀਤੀ ਜਾਵੇ, ਕਿਉਂਕਿ ਦੋਸ਼ੀ ਤਾਂ ਵਿਦੇਸ਼ ਵਿੱਚ ਹੈ ਤੇ
ਇਹਦੇ ਪਿੱਛੇ ਕੋਈ ਸਾਜ਼ਿਸ਼ ਕਰਤਾ ਲੋਕ ਹੈ,
ਦੰਗਾ ਭੜਕਾਉਣਾ ਚਾਹੁੰਦੇ ਆ, ਦੇਸ਼ ਦਾ ਚਾਹੁੰਦੇ, ਉਹਨਾਂ ਨੂੰ ਵੀ ਟਰੇਸ ਕੀਤਾ।
ਇਸ ਮਸਲੇ ਦੇ ਸਬੰਧ ਵਿੱਚ ਹੀ ਗੁਰਾਇਆਂ ਥਾਣੇ ਵਿੱਚ ਅੰਬੇਡਕਰ ਸੈਨਾ ਆਫ ਇੰਡੀਆ ਵੱਲੋਂ ਇੱਕ ਧਰਨਾ ਲਾਇਆ ਗਿਆ ਤੇ ਪੁਲਿਸ ਖਿਲਾਫ ਨਾਅਰੇਬਾਜ਼ੀ ਕੀਤੀ ਗਈ।
ਅੰਬੇਡਕਰ ਸੈਨਾ ਆਫ ਇੰਡੀਆ ਦੇ ਜ਼ਿਲ੍ਹਾ ਪ੍ਰਧਾਨ ਗੁਲਸ਼ਨ ਕੁਮਾਰ ਨੇ ਕਿਹਾ ਕਿ ਅਸੀਂ ਰਾਤ ਦੀ ਉਕਤ ਵਿਅਕਤੀ ਖਿਲਾਫ ਦਰਖਾਸਤ ਦਿੱਤੀ ਹੋਈ ਹੈ, ਪਰ ਪਰਚਾ ਦਰਜ ਨਹੀਂ ਕੀਤਾ ਗਿਆ। ਜਦੋਂ ਤੱਕ ਪਰਚਾ ਦਰਜ ਨਹੀਂ ਕੀਤਾ ਜਾਂਦਾ, ਉਦੋਂ ਤੱਕ ਧਰਨਾ ਜਾਰੀ ਰਹੇਗਾ। ਧਰਨਾਕਾਰੀਆਂ ਨੂੰ ਸ਼ਾਂਤ ਕਰਨ ਲਈ SHO ਗੁਰਾਇਆਂ ਪਰਵਿੰਦਰ ਸਿੰਘ ਪਹੁੰਚੇ। ਉਹਨਾਂ ਕਿਹਾ ਕਿ ਤਕਨੀਕੀ ਖਰਾਬੀ ਕਰਕੇ ਪਰਚਾ ਲੇਟ ਹੋ ਗਿਆ, ਹੁਣ ਸੰਜੀਵ ਕੁਮਾਰ ਖਿਲਾਫ ਪਰਚਾ ਦਰਜ ਹੋ ਗਿਆ ਹੈ। ਉਹਨਾਂ ਮੌਕੇ ਤੇ ਪਰਚੇ ਦੀ ਕਾਪੀ ਵੀ ਦਿੱਤੀ। ਅਸ਼ੋਕ ਰੱਤੂ ਨੇ ਧਰਨਾ ਸਫਲ ਕਰਨ ਤੇ ਸਭ ਦਾ ਧੰਨਵਾਦ ਕੀਤਾ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਅੱਜ ਸਾਡਾ ਧਰਨਾ ਲਾਉਣ ਦਾ ਜਿਹੜਾ ਮਕਸਦ ਇਹ ਆ ਵੀ ਇੱਕ ਜਿਹੜੀ ਰਾਤ ਦੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਆ, ਜਿਹਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ, ਡੇਰਾ ਮੁਖੀ ਬੱਲਾਂ ਦੇ ਸੰਤ 108 ਸ਼੍ਰੀ ਨਿਰੰਜਨ ਦਾਸ ਜੀ, ਮਾਨਵ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ, ਮਾਇਆਵਤੀ ਜੀ, ਮਤਲਬ ਬਹੁਤ ਜਣਾਂ ਨੂੰ, ਸਾਡੇ ਮਹਾਂਪੁਰਸ਼ਾਂ ਨੂੰ ਭੱਦੀ ਸ਼ਬਦਾਵਲੀ ਬੋਲੀ ਜਾ ਰਹੀ ਆ, ਜਿਹੜੀ ਨਾ ਸੁਣਨ ਯੋਗ ਆ, ਨਾ ਸਹਿਣ ਯੋਗ ਆ। ਜਿੰਨੇ ਵੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਨਾਮ ਲੇਵਾ ਸੰਗਤਾਂ ਆ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪੈਰੋਕਾਰ ਆ, ਮਾਨਵ ਸਾਹਿਬ ਸ਼੍ਰੀ ਕਾਂਸ਼ੀ ਰਾਮ ਦੇ ਪੈਰੋਕਾਰ ਆ, ਉਹਨਾਂ ਦੇ ਮਨਾਂ ਨੂੰ ਠੇਸ ਪਹੁੰਚੀ ਆ। ਔਰ ਅਸੀਂ ਰਾਤ ਦੇ ਇੱਥੇ ਬੈਠੇ ਸੀ ਤੇ ਸਾਡੀ ਸੁਰਿੰਦਰ ਮੋਹਨ ਜੀ ਡਿਊਟੀ ਤੇ ਸੀ, ਤੇ ਅਸੀਂ ਉਹਨਾਂ ਨੂੰ ਕਿਹਾ ਵੀ ਮੰਨ ਲਓ ਬਣਦੀ ਕਾਰਵਾਈ ਮੁਕੱਦਮਾ ਕੀਤਾ ਜਾਵੇ, ਤਾਂ ਉਹਨੇ ਸਾਨੂੰ ਭਰੋਸਾ ਦਿੱਤਾ ਵੀ ਸਵੇਰ ਨੂੰ 9 ਵਜੇ ਤੱਕ ਜਿਹੜਾ ਮੁਕੱਦਮਾ ਦਰਜ ਹੋ ਜਾਊਗਾ। ਲੇਕਿਨ ਹੁਣ ਸ਼ਾਮ ਦਾ ਟਾਈਮ ਹੋ ਗਿਆ ਆ, ਤਕਰੀਬਨ ਤੁਸੀਂ ਦੇਖ ਸਕਦੇ ਆ 5:40, 6 ਵੱਜ ਚੱਲੇ ਆ, ਹਜੇ ਤੱਕ ਵੀ ਮੰਨ ਲਓ ਸਾਡੀ ਕੋਈ ਸੁਣਵਾਈ ਨਹੀਂ ਹੋਈ। ਅਸੀਂ ਪੂਰੀ ਟੀਮ ਜਿਹੜੀ ਆ ਇਸ ਟਾਈਮ ਦਰੀ ਤੇ ਬੈਠੇ ਆ।
ਪਤਾ ਲੱਗਾ ਪਰਚਾ ਹੋ ਗਿਆ।
ਦੇਖੋ, ਜਿਹੜਾ ਪਰਚਾ ਹੋਇਆ ਆ, ਪਰਚਾ ਧਰਨਾ ਲਾਉਣ ਦੇ ਬਾਵਜੂਦ ਹੋਇਆ, ਹਜੇ ਤੱਕ ਸਾਡੇ ਕੋਲ ਮੰਨ ਲਓ ਕੋਈ ਬੰਦਾ ਨਹੀਂ ਪਹੁੰਚਿਆ ਪ੍ਰਸ਼ਾਸਨ ਦਾ।
ਕਦੋਂ ਤੱਕ ਧਰਨਾ ਜਾਰੀ ਰਹੂ ਤੁਹਾਡਾ?
ਜਦ ਤੱਕ ਸਾਨੂੰ DSP ਸਾਹਿਬ ਇਹ ਭਰੋਸਾ ਨਹੀਂ ਦਿਵਾਉਂਦੇ ਕਿ ਅਸੀਂ ਉਹਨੂੰ LOC ਜਾਂ ਮਤਲਬ ਡਿਪੋਰਟ ਮਤਲਬ ਕਰਾਵਾਂਗੇ, ਉੱਤੇ ਬਣਦੀ ਜਿਹੜੀ ਹੈ ਕਾਰਵਾਈ ਕਰਾਂਗੇ, ਮੁਕੱਦਮਾ ਦਰਜ ਕਰਾਂਗੇ, ਉਦੋਂ ਤੱਕ ਜਿਹੜਾ ਸਾਡਾ ਧਰਨਾ ਜਾਰੀ ਰਹੂਗਾ।
ਭਾਈ, ਅੱਜ ਤੁਸੀਂ ਧਰਨਾ ਲਾਇਆ ਸੀ, ਕੀ ਮੈਟਰ ਸੀਗਾ?
ਅੱਜ ਦਾ ਜਿਹੜਾ ਧਰਨਾ ਸੀਗਾ, ਸਾਡੇ ਜਗਤ ਪਿਤਾ ਸਤਿਗੁਰੂ ਰਵਿਦਾਸ ਜੀ ਮਹਾਰਾਜ ਔਰ ਧਰਮ ਗੁਰੂ ਸ਼੍ਰੀ ਨਿਰੰਜਨ ਦਾਸ ਜੀ, ਸੰਤ ਨਿਰੰਜਨ ਦਾਸ ਜੀ, ਉਹਨਾਂ ਦੇ ਖਿਲਾਫ ਇੱਕ ਪੱਦੀ ਖਾਲਸਾ ਦੇ ਪਿੰਡ ਦਾ ਨੌਜਵਾਨ ਸੀਗਾ, ਜਿਹਨੇ ਬਹੁਤ ਹੀ ਭੱਦੀ ਸ਼ਬਦਾਵਲੀ ਗਾਲੀ ਗਲੋਚ ਕੀਤਾ। ਉਹਦੇ ਸੰਬੰਧ ਵਿੱਚ ਅਸੀਂ ਇਹ ਧਰਨਾ ਲਗਾਇਆ ਸੀਗਾ।
ਤੇ ਹੁਣ ਤੁਸੀਂ ਧਰਨਾ ਚੱਕ ਲਿਆ?
ਧਰਨਾ ਸਾਡੀ ਮੰਗ ਸੀਗੀ ਵੀ ਉੱਤੇ FIR ਕੀਤੀ ਜਾਵੇ, ਪਰ ਕੱਲ ਰਾਤ ਤੋਂ 12 ਵਜੇ ਤੋਂ ਲੈ ਕੇ ਹੁਣ ਤੱਕ ਪੁਲਿਸ ਪ੍ਰਸ਼ਾਸਨ ਨੇ ਸਾਨੂੰ ਇਹ ਭਰੋਸੇ ਵਿੱਚ ਹੀ ਰੱਖਿਆ ਵੀ ਪਰਚਾ ਕਰ ਦੇਣਾ, ਹੁਣ 10 ਮਿੰਟ 'ਚ ਕਰ ਦੇਣਾ, 20 ਮਿੰਟ 'ਚ ਕਰ ਦੇਣਾ, ਪਰ ਨਹੀਂ, ਹੁਣ ਸਾਡੇ ਧਰਨਾ ਲਗਾਉਣ ਤੋਂ ਬਾਅਦ ਹੀ FIR ਦਰਜ ਹੋਈ ਆ, ਇਸ ਕਰਕੇ ਸਾਨੂੰ ਇਹ ਧਰਨਾ ਸਮਾਪਤ ਕਰਨਾ ਪਿਆ।
ਇੱਥੇ ਕਾਫੀ ਸੰਗਤ ਵੀ ਇਕੱਠੀ ਹੋਈ ਹੈ, ਥਾਣੇ 'ਚ ਧਰਨਾ ਵੀ ਲੱਗਾ ਹੋਇਆ ਜੀ, ਕੀ ਮਾਮਲਾ ਸਾਰਾ?
ਸਾਡੇ ਕੋਲ ਇੱਕ ਜਿਹੜੀ ਕੰਪਲੇਂਟ ਆਈ ਸੀਗੀ ਅੰਬੇਡਕਰ ਸੈਨਾ ਤੋਂ, ਜਿਹੜੀ ਜਥੇਬੰਦੀ ਹੈਗੀ ਆ, ਉਹਨਾਂ ਦੇ ਪ੍ਰਧਾਨ ਗੁਲਸ਼ਨ ਕੁਮਾਰ ਨੇ ਕੰਪਲੇਂਟ ਕੀਤੀ ਸੀਗੀ, ਜਿਹਦੇ ਵਿੱਚ ਉਹਨਾਂ ਨੇ ਇੱਕ ਦੱਸਿਆ ਕਿ ਵੀਡੀਓ ਵਾਇਰਲ ਹੈਗੀ ਸੋਸ਼ਲ ਮੀਡੀਆ ਤੇ, ਤੇ ਉਹ ਦੇ ਵਿੱਚ ਉਹ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਖਿਲਾਫ ਤੇ ਸ਼੍ਰੀ ਸ਼੍ਰੀ 108 ਸੰਤ ਜਿਹੜੇ ਆਪਣੇ ਬੱਲਾਂ ਵਾਲੇ ਹੈਗੇ ਆ, ਉਹਨਾਂ ਦੇ ਖਿਲਾਫ ਕਾਫੀ ਬਕਵਾਸ, ਕਾਫੀ ਗਲਤ ਬੋਲ, ਭੱਦੀ ਸ਼ਬਦਾਵਲੀ ਉਹਨੇ ਵਰਤੀ ਹੈਗੀ। ਉਹਦੇ ਸੰਬੰਧੀ ਜਿਹੜਾ ਇਸ ਕੰਪਲੇਂਟ ਦੇ ਉੱਤੇ ਐਕਸ਼ਨ ਲੈਂਦਿਆਂ ਅਸੀਂ ਅੱਜ FIR number 143 ਜਿਹੜੀ ਹੈਗੀ ਆ, ਉਹ 299 ਅਤੇ 352 BNS ਦੇ ਤਹਿਤ ਦਰਜ ਕੀਤੀ ਹੈ। ਇਹਦੇ ਵਿੱਚ ਦੋਸ਼ੀ ਦਾ ਨਾਮ ਸੰਜੀਵ ਕੁਮਾਰ ਉਰਫ ਸੰਨੀ ਹੈਗਾ ਹੈ, ਜੋ ਪੱਦੀ ਖਾਲਸਾ ਪਿੰਡ ਦਾ ਰਹਿਣ ਵਾਲਾ ਹੈਗਾ ਹੈ।
ਇਹ ਬਾਹਰ ਹੈ ਜਿੱਦਾਂ ਕੀ ਫਿਰ?
ਇਹ ਐਕਚੁਅਲੀ FIR ਤਾਂ ਟਾਈਮਲੀ ਦਰਜ ਹੋ ਗਈ ਸੀ। ਅਸਲ ਦੇ ਵਿੱਚ ਜਿਹੜਾ ਪ੍ਰਿੰਟਰ ਸੀਗਾ, ਪ੍ਰਿੰਟਰ ਦੇ ਵਿੱਚ ਖਰਾਬੀ ਆਉਣ ਕਰਕੇ ਥੋੜਾ ਪ੍ਰਿੰਟ ਕੱਢਣ ਦੇ ਵਿੱਚ ਦੇਰੀ ਹੋ ਗਈ ਤੇ ਉਹਦੇ ਵਿੱਚ ਥੋੜ੍ਹਾ ਇਸ ਹੋਰ ਕੋਈ ਕਾਰਨ ਨਹੀਂ ਸੀਗਾ ਇਹਦੇ ਲੇਟ ਹੋਣ ਦਾ। ਪ੍ਰਿੰਟ ਨਹੀਂ ਨਿਕਲਿਆ। ਉਹ ਇਹਨਾਂ ਨੂੰ ਪਹਿਲਾਂ ਕੰਪਿਊਟਰ ਤੇ ਦਿਖਾ ਵੀ ਦਿੱਤੀ ਸੀ ਵੀ ਆਹ FIR ਦਰਜ ਹੋ ਗਈ ਹੈ, ਬਟ ਉਹ ਪ੍ਰਿੰਟ ਕੱਢਣ ਦੇ ਵਿੱਚ ਹੀ ਥੋੜਾ ਜਿਹਾ ਮਤਲਬ ਡਿਲੇ ਹੋ ਗਈ।
ਜਿਸ ਤਰ੍ਹਾਂ ਉਹ ਇਟਲੀ ਵਿੱਚ ਆ, ਫਿਰ ਉਹਨੂੰ ਕੀ ਕਰ
ਇਹ ਐਕਚੁਅਲੀ ਇਹਦੇ ਸੰਬੰਧੀ ਜਿਹੜੀ ਹੈਗੀ ਇਨਵੈਸਟੀਗੇਸ਼ਨ ਕਰਕੇ ਜਿਹੜੇ ਵੀ ਕਾਨੂੰਨ ਮੁਤਾਬਕ ਜਿਹੜਾ ਵੀ ਪ੍ਰੋਸੀਜਰ ਬਣੂਗਾ, ਉਸ ਹਿਸਾਬ ਨਾਲ ਜਿਹੜਾ ਹੈਗਾ ਇਹ ਕਰਕੇ ਤੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਖਤਮ ਹੋਏ ਧਰਨਾ ਫਿਰ?
ਹਾਂਜੀ, ਉਹਨਾਂ ਦੇ ਨਾਲ ਗੱਲ ਹੋ ਗਈ, ਉਹਨਾਂ ਨੂੰ ਦੱਸਤਾ, ਉਹ ਸਮਝ ਗਏ ਸਾਰੀ ਗੱਲ ਨੂੰ। ਉਹਨਾਂ ਨੂੰ ਦੱਸਤਾ ਕਿ ਸਾਡੇ ਟੈਕਨੀਕਲ ਜਿਹੜੀ ਪ੍ਰਿੰਟਰ ਦੀ ਪ੍ਰੋਬਲਮ ਆਉਣ ਕਰਕੇ ਨਾ ਇਹ ਲੇਟ ਹੋ ਗਿਆ ਸੀਗਾ।